ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਯੂਰੋਪੀਅਨ ਯੂਨੀਅਨ ਇੱਕ ਨਵਾਂ ਐਂਟਰੀ ਐਗਜ਼ਿਟ ਸਿਸਟਮ ਸ਼ੁਰੂ ਕਰ ਰਿਹਾ ਹੈ, ਜੋ ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੋਣ ਜਾਂ ਛੱਡਣ ਵਾਲੇ ਯਾਤਰੀਆਂ ਦੇ ਫਿੰਗਰਪ੍ਰਿੰਟਸ ਅਤੇ ਚਿਹਰੇ ਦੇ ਸਕੈਨ ਨੂੰ ਰਿਕਾਰਡ ਕਰੇਗਾ। ਜੇਕਰ ਤੁਸੀਂ ਇਸ ਸਾਲ ਯੂਰਪ ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਸਰਹੱਦ ਉੱਤੇ ਇੱਕ ਨਵੀਂ ਪ੍ਰਕਿਰਿਆ ਦੇ ਲਈ ਤਿਆਰ ਰਹੋ। ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ European Union entry exit system ਪੇਸ਼ ਕਰੇਗਾ। ਦੱਸ ਦਈਏ, ਇਹ ਪ੍ਰਕਿਰਿਆ ਜ਼ਿਆਦਾਤਰ ਗੈਰ ਯੂਰੋਪੀਅਨ ਸੈਲਾਨੀਆਂ ਦੇ ਲਈ ਰਵਾਇਤੀ ਪਾਸਪੋਰਟ ਸਟੈਂਪ ਦੀ ਥਾਂ ਲੈ ਲਵੇਗੀ। ਹਾਲਾਂਕਿ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਈ ਈ ਐਸ ਤੁਹਾਡੇ ਸ਼ੈਂਗਨ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਤਰੀਕੇ ਨੂੰ ਨਹੀਂ ਬਦਲੇਗਾ।
ਦੱਸ ਦਈਏ, ਇਸ ਨਵੀਂ ਪ੍ਰਣਾਲੀ ਦੇ ਅਨੁਸਾਰ ਹਰ ਵਾਰ ਜਦੋਂ ਤੁਸੀਂ ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੁੰਦੇ ਹੋ ਜਾਂ ਬਾਹਰ ਜਾਂਦੇ ਹੋ, ਤਾਂ ਤੁਹਾਡੇ ਵੇਰਵੇ ਹੁਣ ਡਿਜੀਟਲ ਰੂਪ ਦੇ ਵਿੱਚ ਸਟੋਰ ਕੀਤੇ ਜਾਣਗੇ। ਇਸ ਦੇ ਵਿੱਚ ਤੁਹਾਡੀ ਫੋਟੋ, ਫਿੰਗਰਪ੍ਰਿੰਟ, ਪਾਸਪੋਰਟ ਜਾਣਕਾਰੀ ਅਤੇ ਸਹੀ ਪ੍ਰਵੇਸ਼ ਅਤੇ ਨਿਕਾਸ ਸਮਾਂ ਸ਼ਾਮਲ ਹੈ। ਇਸ ਅਪਡੇਟ ਦਾ ਉਦੇਸ਼ ਯੂਰਪ ਦੇ ਉਨੱਤੀ ਸ਼ੈਂਗਨ ਦੇਸ਼ਾਂ ਦੇ ਵਿੱਚ ਯਾਤਰਾ ਨੂੰ ਵਧੇਰੇ ਸੁਰੱਖਿਅਤ ਅਤੇ ਕੁਸ਼ਲ ਬਣਾਉਣਾ ਹੈ। ਈ ਈ ਐਸ ਇੱਕ ਇਲੈਕਟ੍ਰੋਨਿਕ ਰਿਕਾਰਡ ਕੀਪਿੰਗ ਸਿਸਟਮ ਹੈ, ਜੋ ਯੂਰਪੀਅਨ ਯੂਨੀਅਨ ਤੋਂ ਬਾਹਰ ਦੇ ਯਾਤਰੀਆਂ ਦੇ ਲਈ ਤਿਆਰ ਕੀਤਾ ਗਿਆ ਹੈ, ਖਾਸ ਤੌਰ ਤੇ ਉਹਨਾਂ ਦੇ ਲਈ ਜੋ ਥੋੜ੍ਹੇ ਸਮੇਂ ਦੇ ਲਈ ਯੂਰਪ ਜਾਂਦੇ ਨੇ। ਇਸ ਦੇ ਨਾਲ ਹੀ ਇੱਕ ਵਾਰ ਸਿਸਟਮ ਸ਼ੁਰੂ ਹੋਣ ਤੋਂ ਬਾਅਦ ਤੁਹਾਡੀ ਪਹਿਲੀ ਫੇਰੀ ਦੌਰਾਨ ਸਰਹੱਦੀ ਅਧਿਕਾਰੀ ਤੁਹਾਡੇ ਪਾਸਪੋਰਟ ਉੱਤੇ ਮੋਹਰ ਲਗਾਉਣ ਦੀ ਬਜਾਏ ਤੁਹਾਡਾ ਬਾਇਓਮੈਟ੍ਰਿਕਸ ਡਾਟਾ ਲੈਣਗੇ, ਜਿਹਦੇ ਵਿੱਚ ਤੁਹਾਡੇ ਚਿਹਰੇ ਅਤੇ ਉਂਗਲੀਆਂ ਦੇ ਨਿਸ਼ਾਨ ਸ਼ਾਮਲ ਹੋਣਗੇ ਅਤੇ ਇਹ ਜਾਣਕਾਰੀ ਡਿਜੀਟਲ ਰੂਪ ਦੇ ਵਿੱਚ ਸਟੋਰ ਵੀ ਕੀਤੀ ਜਾਵੇਗੀ। ਦੂਜੇ ਪਾਸੇ ਜਦੋਂ ਤੁਸੀਂ ਦੁਬਾਰਾ ਯਾਤਰਾ ਕਰਦੇ ਹੋ, ਤਾਂ ਬਾਰਡਰ ਕੰਟਰੋਲ ਤੁਹਾਡੇ ਫਿੰਗਰਪ੍ਰਿੰਟ ਜਾਂ ਫਿਰ ਫੇਸ ਸਕੈਨ ਨੂੰ ਸਿਸਟਮ ਦੇ ਵਿੱਚ ਪਹਿਲਾਂ ਤੋਂ ਮੌਜੂਦ ਡੇਟਾ ਦੇ ਨਾਲ ਮਿਲਾਵੇਗਾ, ਜਿਸ ਦੇ ਵਿੱਚ ਬਹੁਤ ਘੱਟ ਸਮਾਂ ਲੱਗਦਾ ਹੈ। ਇੱਕ ਵਾਰ ਜਦੋਂ ਤੁਸੀਂ ਸ਼ੈਂਗਨ ਜ਼ੋਨ ਦੇ ਅੰਦਰ ਹੋ ਜਾਂਦੇ ਹੋ, ਤਾਂ ਤੁਸੀਂ ਪਹਿਲਾਂ ਵਾਂਗ ਹੀ ਦੇਸ਼ਾਂ ਦੇ ਵਿਚਕਾਰ ਸੁਤੰਤਰ ਤੌਰ ਤੇ ਘੁੰਮਣਾ ਜਾਰੀ ਰੱਖ ਸਕਦੇ ਹੋ। ਕਈ ਯੂਰੋਪੀਅਨ ਹਵਾਈ ਅੱਡੇ ਅਤੇ ਲੈਂਡ ਕ੍ਰੋਸਿੰਗ ਪ੍ਰਕਿਰਿਆਵਾਂ ਨੂੰ ਹੋਰ ਤੇਜ਼ ਕਰਨ ਦੇ ਲਈ ਸਵੈ ਸੇਵਾ ਕਿਓਸਕ ਅਤੇ ਈ-ਗੇਟ ਪੇਸ਼ ਕਰਨਗੇ। ਬਾਇਓਮੈਟ੍ਰਿਕ ਪਾਸਪੋਰਟ ਵਾਲੇ ਯਾਤਰੀ ਅੰਤਿਮ ਤਸਦੀਕ ਦੇ ਲਈ ਕਿਸੇ ਅਧਿਕਾਰੀ ਨੂੰ ਮਿਲਣ ਤੋਂ ਪਹਿਲਾਂ ਇਹਨਾਂ ਕਿਓਸਕ ਉੱਤੇ ਆਪਣਾ ਡੇਟਾ ਰਜਿਸਟਰ ਕਰ ਸਕਦੇ ਨੇ। ਕੁਝ ਦੇਸ਼ ਮੋਬਾਈਲ ਪ੍ਰੀ ਐਨਰੋਲਮੈਂਟ ਐਪਸ ਵੀ ਲਾਂਚ ਕਰ ਸਕਦੇ ਨੇ ਤੇ ਇਹ ਪ੍ਰਕਿਰਿਆ ਤੁਹਾਨੂੰ ਆਪਣੀ ਯਾਤਰਾ ਤੋਂ ਪਹਿਲਾਂ ਆਪਣੇ ਵੇਰਵੇ ਅਪਲੋਡ ਕਰਨ ਦੀ ਆਗਿਆ ਦੇਵੇਗੀ। ਅਧਿਕਾਰੀਆਂ ਦੇ ਅਨੁਸਾਰ ਇਸ ਦਾ ਉਦੇਸ਼ ਉਡੀਕ ਸਮੇਂ ਨੂੰ ਘਟਾਉਣਾ ਅਤੇ ਦਾਖਲਾ ਪ੍ਰਕਿਰਿਆ ਨੂੰ ਸੁਚਾਰੂ ਬਣਾਉਣਾ ਹੈ, ਖਾਸ ਕਰਕੇ ਪੀਲ ਯਾਤਰਾ ਦੇ ਮੌਸਮਾਂ ਦੌਰਾਨ। ਦੱਸ ਦਈਏ, ਇਹ ਨਵਾਂ ਨਿਯਮ ਛੋਟੀਆਂ ਯਾਤਰਾਵਾਂ ਦੇ ਲਈ ਆਉਣ ਵਾਲੇ ਸਾਰੇ ਗੈਰ ਯੂਰਪੀ ਨਾਗਰਿਕਾਂ ਤੇ ਲਾਗੂ ਹੁੰਦਾ ਹੈ। ਇਸ ਦੇ ਵਿੱਚ ਭਾਰਤੀ ਪਾਸਪੋਰਟ ਧਾਰਕ ਵੀ ਸ਼ਾਮਲ ਨੇ, ਭਾਵੇਂ ਤੁਹਾਨੂੰ ਵੀਜ਼ਾ ਦੀ ਲੋੜ ਹੋਵੇ ਜਾਂ ਫਿਰ ਨਾ। ਹਰ ਵਾਰ ਜਦੋਂ ਤੁਸੀਂ ਸਰਹੱਦ ਪਾਰ ਕਰਦੇ ਹੋ, ਤਾਂ ਤੁਹਾਡੀ ਆਵਾਜਾਈ ਈ ਈ ਐਸ ਵਿੱਚ ਦਰਜ ਕੀਤੀ ਜਾਵੇਗੀ ਤੇ ਭਾਰਤੀ ਯਾਤਰੀਆਂ ਨੂੰ ਹਜੇ ਵੀ ਆਮ ਪ੍ਰਕਿਰਿਆ ਦੀ ਪਾਲਣਾ ਕਰਨੀ ਪਵੇਗੀ।
ਜਿਸ ਦੇ ਵਿੱਚ V F S Global ਜਾਂ ਫਿਰ B L S International ਰਾਹੀਂ ਮੁਲਾਕਾਤ ਬੁੱਕ ਕਰਨਾ ਸ਼ਾਮਲ ਹੈ। ਹਾਲਾਂਕਿ ਜਿਨ੍ਹਾਂ ਭਾਰਤੀਆਂ ਦੇ ਕੋਲ ਪਹਿਲਾਂ ਹੀ ਕੰਮ, ਪੜ੍ਹਾਈ ਜਾਂ ਪਰਿਵਾਰਕ ਕਾਰਨਾਂ ਕਰਕੇ ਲੰਬੇ ਸਮੇਂ ਦੇ ਲਈ ਰਹਿਣ ਦਾ ਵੀਜ਼ਾ ਜਾਂ ਰਿਹਾਇਸ਼ੀ ਪਰਮਿਟ ਹੈ, ਉਹਨਾਂ ਨੂੰ ਇਸ ਪ੍ਰਣਾਲੀ ਅਧੀਨ ਰਜਿਸਟਰ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਉਹ ਵੱਖਰੇ ਇਮੀਗ੍ਰੇਸ਼ਨ ਨਿਯਮਾਂ ਦੁਆਰਾ ਕਵਰ ਕੀਤੇ ਜਾਂਦੇ ਨੇ। ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਉਂਗਲੀਆਂ ਦੇ ਨਿਸ਼ਾਨ ਦੇਣ ਦੀ ਜ਼ਰੂਰਤ ਨਹੀਂ ਹੋਵੇਗੀ, ਪਰ ਫਿਰ ਵੀ ਬਾਕੀ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਣਾ ਪਵੇਗਾ। ਈ ਯੂ ਦੇ ਅਨੁਸਾਰ ਈ ਈ ਐਸ ਸਰਹੱਦੀ ਪ੍ਰਬੰਧਨ ਦੇ ਆਧੁਨਿਕੀਕਰਨ ਅਤੇ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦ ਕਰੇਗਾ। ਭੌਤਿਕ ਸਟੈਂਪਾਂ ਨੂੰ ਡਿਜੀਟਲ ਰਿਕਾਰਡ ਦੇ ਨਾਲ ਬਦਲਣ ਦੇ ਨਾਲ ਮਨੁੱਖੀ ਗਲਤੀ ਘੱਟ ਹੋਣੀ ਚਾਹੀਦੀ ਹੈ। ਓਵਰਸਟੇ ਨੂੰ ਰੋਕਣਾ ਚਾਹੀਦਾ ਹੈ ਅਤੇ ਅਧਿਕਾਰੀਆਂ ਦੇ ਲਈ ਵੀਜ਼ਾ ਮੁਕਤ ਐਂਟਰੀਆਂ ਨੂੰ ਟਰੈਕ ਕਰਨਾ ਆਸਾਨ ਹੋਣਾ ਚਾਹੀਦਾ ਹੈ। ਈ ਈ ਐਸ ਅਧਿਕਾਰਤ ਤੌਰ ਤੇ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੁੰਦਾ ਹੈ। ਹੌਲੀ-ਹੌਲੀ ਇਹ ਪ੍ਰਕਿਰਿਆ ਮੈਂਬਰ ਦੇਸ਼ਾਂ ਨੂੰ ਦਿੱਤੀ ਜਾਵੇਗੀ ਤੇ ਪਹਿਲੇ ਕੁਝ ਮਹੀਨਿਆਂ ਦੌਰਾਨ ਯਾਤਰੀਆਂ ਨੂੰ ਹਜੇ ਵੀ ਪਾਸਪੋਰਟ ਸਟੈਂਪ ਮਿਲ ਸਕਦੇ ਨੇ, ਜਦੋਂ ਕਿ ਸਿਸਟਮ ਪੜਾਅਵਾਰ ਲਾਗੂ ਹੁੰਦਾ ਹੈ। ਮੈਂਬਰ ਦੇਸ਼ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਇਸ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦਾ ਟੀਚਾ ਰੱਖ ਰਹੇ ਨੇ। ਯਾਤਰੀਆਂ ਦੇ ਫਿੰਗਰਪ੍ਰਿੰਟ, ਚਿਹਰੇ ਦੀਆਂ ਫੋਟੋਆਂ, ਪਾਸਪੋਰਟ ਵੇਰਵੇ, ਯਾਤਰਾ ਇਤਿਹਾਸ ਅਤੇ ਵੀਜ਼ਾ ਸਥਿਤੀ ਸਭ ਤਿੰਨ ਸਾਲਾਂ ਤੱਕ ਇੱਕ ਸੁਰੱਖਿਅਤ ਈ ਯੂ ਡੇਟਾਬੇਸ ਦੇ ਵਿੱਚ ਸਟੋਰ ਕੀਤੇ ਜਾਣਗੇ। ਜੇਕਰ ਤੁਹਾਨੂੰ ਦਾਖਲੇ ਤੋਂ ਇਨਕਾਰ ਕੀਤਾ ਜਾਂਦਾ ਹੈ, ਤਾਂ ਉਹ ਰਿਕਾਰਡ ਸਿਸਟਮ ਦੇ ਵਿੱਚ ਵੀ ਦਿਖਾਈ ਦੇਵੇਗਾ। ਈ ਈ ਐਸ ਯੂਰਪ ਦੇ ਡਿਜੀਟਲ ਸਰਹੱਦੀ ਪਰਿਵਰਤਨ ਦਾ ਸਿਰਫ ਇੱਕ ਹਿੱਸਾ ਹੈ। E T I A S, ਜੋ ਕਿ U S E S T A ਵਰਗਾ ਇੱਕ ਪ੍ਰੀ ਟਰੈਵਲ ਅਥਾਰਟੀ ਹੈ, ਉਸੇ ਕਈ ਦੇਰੀ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਸ਼ੁਰੂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਯੂਰੋਪੀਅਨ ਯੂਨੀਅਨ ਇੱਕ ਨਵਾਂ ਐਂਟਰੀ ਐਗਜ਼ਿਟ ਸਿਸਟਮ ਸ਼ੁਰੂ ਕਰ ਰਿਹਾ ਹੈ, ਜੋ ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੋਣ ਜਾਂ ਛੱਡਣ ਵਾਲੇ ਯਾਤਰੀਆਂ ਦੇ ਫਿੰਗਰਪ੍ਰਿੰਟਸ ਅਤੇ ਚਿਹਰੇ ਦੇ ਸਕੈਨ ਨੂੰ ਰਿਕਾਰਡ ਕਰੇਗਾ। ਜੇਕਰ ਤੁਸੀਂ ਇਸ ਸਾਲ ਯੂਰਪ ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਸਰਹੱਦ ਉੱਤੇ ਇੱਕ ਨਵੀਂ ਪ੍ਰਕਿਰਿਆ ਦੇ ਲਈ ਤਿਆਰ ਰਹੋ। ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ European Union entry exit system ਪੇਸ਼ ਕਰੇਗਾ। ਦੱਸ ਦਈਏ, ਇਹ ਪ੍ਰਕਿਰਿਆ ਜ਼ਿਆਦਾਤਰ ਗੈਰ ਯੂਰੋਪੀਅਨ ਸੈਲਾਨੀਆਂ ਦੇ ਲਈ ਰਵਾਇਤੀ ਪਾਸਪੋਰਟ ਸਟੈਂਪ ਦੀ ਥਾਂ ਲੈ ਲਵੇਗੀ। ਹਾਲਾਂਕਿ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਈ ਈ ਐਸ ਤੁਹਾਡੇ ਸ਼ੈਂਗਨ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਤਰੀਕੇ ਨੂੰ ਨਹੀਂ ਬਦਲੇਗਾ।
ਦੱਸ ਦਈਏ, ਇਸ ਨਵੀਂ ਪ੍ਰਣਾਲੀ ਦੇ ਅਨੁਸਾਰ ਹਰ ਵਾਰ ਜਦੋਂ ਤੁਸੀਂ ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੁੰਦੇ ਹੋ ਜਾਂ ਬਾਹਰ ਜਾਂਦੇ ਹੋ, ਤਾਂ ਤੁਹਾਡੇ ਵੇਰਵੇ ਹੁਣ ਡਿਜੀਟਲ ਰੂਪ ਦੇ ਵਿੱਚ ਸਟੋਰ ਕੀਤੇ ਜਾਣਗੇ। ਇਸ ਦੇ ਵਿੱਚ ਤੁਹਾਡੀ ਫੋਟੋ, ਫਿੰਗਰਪ੍ਰਿੰਟ, ਪਾਸਪੋਰਟ ਜਾਣਕਾਰੀ ਅਤੇ ਸਹੀ ਪ੍ਰਵੇਸ਼ ਅਤੇ ਨਿਕਾਸ ਸਮਾਂ ਸ਼ਾਮਲ ਹੈ। ਇਸ ਅਪਡੇਟ ਦਾ ਉਦੇਸ਼ ਯੂਰਪ ਦੇ ਉਨੱਤੀ ਸ਼ੈਂਗਨ ਦੇਸ਼ਾਂ ਦੇ ਵਿੱਚ ਯਾਤਰਾ ਨੂੰ ਵਧੇਰੇ ਸੁਰੱਖਿਅਤ ਅਤੇ ਕੁਸ਼ਲ ਬਣਾਉਣਾ ਹੈ।
E E S ਇੱਕ ਇਲੈਕਟ੍ਰੋਨਿਕ ਰਿਕਾਰਡ ਕੀਪਿੰਗ ਸਿਸਟਮ ਹੈ, ਜੋ ਯੂਰਪੀਅਨ ਯੂਨੀਅਨ ਤੋਂ ਬਾਹਰ ਦੇ ਯਾਤਰੀਆਂ ਦੇ ਲਈ ਤਿਆਰ ਕੀਤਾ ਗਿਆ ਹੈ, ਖਾਸ ਤੌਰ ਤੇ ਉਹਨਾਂ ਦੇ ਲਈ ਜੋ ਥੋੜ੍ਹੇ ਸਮੇਂ ਦੇ ਲਈ ਯੂਰਪ ਜਾਂਦੇ ਨੇ। ਇਸ ਦੇ ਨਾਲ ਹੀ ਇੱਕ ਵਾਰ ਸਿਸਟਮ ਸ਼ੁਰੂ ਹੋਣ ਤੋਂ ਬਾਅਦ ਤੁਹਾਡੀ ਪਹਿਲੀ ਫੇਰੀ ਦੌਰਾਨ ਸਰਹੱਦੀ ਅਧਿਕਾਰੀ ਤੁਹਾਡੇ ਪਾਸਪੋਰਟ ਉੱਤੇ ਮੋਹਰ ਲਗਾਉਣ ਦੀ ਬਜਾਏ ਤੁਹਾਡਾ ਬਾਇਓਮੈਟ੍ਰਿਕਸ ਡਾਟਾ ਲੈਣਗੇ, ਜਿਹਦੇ ਵਿੱਚ ਤੁਹਾਡੇ ਚਿਹਰੇ ਅਤੇ ਉਂਗਲੀਆਂ ਦੇ ਨਿਸ਼ਾਨ ਸ਼ਾਮਲ ਹੋਣਗੇ ਅਤੇ ਇਹ ਜਾਣਕਾਰੀ ਡਿਜੀਟਲ ਰੂਪ ਦੇ ਵਿੱਚ ਸਟੋਰ ਵੀ ਕੀਤੀ ਜਾਵੇਗੀ। ਦੂਜੇ ਪਾਸੇ ਜਦੋਂ ਤੁਸੀਂ ਦੁਬਾਰਾ ਯਾਤਰਾ ਕਰਦੇ ਹੋ ਤਾਂ ਬਾਰਡਰ ਕੰਟਰੋਲ ਤੁਹਾਡੇ ਫਿੰਗਰਪ੍ਰਿੰਟ ਜਾਂ ਫਿਰ ਫੇਸ ਸਕੈਨ ਨੂੰ ਸਿਸਟਮ ਦੇ ਵਿੱਚ ਪਹਿਲਾਂ ਤੋਂ ਮੌਜੂਦ ਡੇਟਾ ਦੇ ਨਾਲ ਮਿਲਾਵੇਗਾ, ਜਿਸ ਦੇ ਵਿੱਚ ਬਹੁਤ ਘੱਟ ਸਮਾਂ ਲੱਗਦਾ ਹੈ। ਇੱਕ ਵਾਰ ਜਦੋਂ ਤੁਸੀਂ ਸ਼ੈਂਗਨ ਜ਼ੋਨ ਦੇ ਅੰਦਰ ਹੋ ਜਾਂਦੇ ਹੋ ਤਾਂ ਤੁਸੀਂ ਪਹਿਲਾਂ ਵਾਂਗ ਹੀ ਦੇਸ਼ਾਂ ਦੇ ਵਿਚਕਾਰ ਸੁਤੰਤਰ ਤੌਰ ਤੇ ਘੁੰਮਣਾ ਜਾਰੀ ਰੱਖ ਸਕਦੇ ਹੋ। ਕਈ ਯੂਰੋਪੀਅਨ ਹਵਾਈ ਅੱਡੇ ਅਤੇ ਲੈਂਡ ਕ੍ਰੋਸਿੰਗ ਪ੍ਰਕਿਰਿਆਵਾਂ ਨੂੰ ਹੋਰ ਤੇਜ਼ ਕਰਨ ਦੇ ਲਈ ਸਵੈ ਸੇਵਾ ਕਿਓਸਕ ਅਤੇ ਈ-ਗੇਟ ਪੇਸ਼ ਕਰਨਗੇ। ਬਾਇਓਮੈਟ੍ਰਿਕ ਪਾਸਪੋਰਟ ਵਾਲੇ ਯਾਤਰੀ ਅੰਤਿਮ ਤਸਦੀਕ ਦੇ ਲਈ ਕਿਸੇ ਅਧਿਕਾਰੀ ਨੂੰ ਮਿਲਣ ਤੋਂ ਪਹਿਲਾਂ ਇਹਨਾਂ ਕਿਓਸਕ ਉੱਤੇ ਆਪਣਾ ਡੇਟਾ ਰਜਿਸਟਰ ਕਰ ਸਕਦੇ ਨੇ। ਕੁਝ ਦੇਸ਼ ਮੋਬਾਈਲ ਪ੍ਰੀ ਐਨਰੋਲਮੈਂਟ ਐਪਸ ਵੀ ਲਾਂਚ ਕਰ ਸਕਦੇ ਨੇ ਤੇ ਇਹ ਪ੍ਰਕਿਰਿਆ ਤੁਹਾਨੂੰ ਆਪਣੀ ਯਾਤਰਾ ਤੋਂ ਪਹਿਲਾਂ ਆਪਣੇ ਵੇਰਵੇ ਅਪਲੋਡ ਕਰਨ ਦੀ ਆਗਿਆ ਦੇਵੇਗੀ। ਅਧਿਕਾਰੀਆਂ ਦੇ ਅਨੁਸਾਰ ਇਸ ਦਾ ਉਦੇਸ਼ ਉਡੀਕ ਸਮੇਂ ਨੂੰ ਘਟਾਉਣਾ ਅਤੇ ਦਾਖਲਾ ਪ੍ਰਕਿਰਿਆ ਨੂੰ ਸੁਚਾਰੂ ਬਣਾਉਣਾ ਹੈ, ਖਾਸ ਕਰਕੇ ਪੀਲ ਯਾਤਰਾ ਦੇ ਮੌਸਮਾਂ ਦੌਰਾਨ। ਦੱਸ ਦਈਏ, ਇਹ ਨਵਾਂ ਨਿਯਮ ਛੋਟੀਆਂ ਯਾਤਰਾਵਾਂ ਦੇ ਲਈ ਆਉਣ ਵਾਲੇ ਸਾਰੇ ਗੈਰ ਯੂਰਪੀ ਨਾਗਰਿਕਾਂ ਤੇ ਲਾਗੂ ਹੁੰਦਾ ਹੈ। ਇਸ ਦੇ ਵਿੱਚ ਭਾਰਤੀ ਪਾਸਪੋਰਟ ਧਾਰਕ ਵੀ ਸ਼ਾਮਲ ਨੇ, ਭਾਵੇਂ ਤੁਹਾਨੂੰ ਵੀਜ਼ਾ ਦੀ ਲੋੜ ਹੋਵੇ ਜਾਂ ਫਿਰ ਨਾ। ਹਰ ਵਾਰ ਜਦੋਂ ਤੁਸੀਂ ਸਰਹੱਦ ਪਾਰ ਕਰਦੇ ਹੋ ਤਾਂ ਤੁਹਾਡੀ ਆਵਾਜਾਈ E E S ਵਿੱਚ ਦਰਜ ਕੀਤੀ ਜਾਵੇਗੀ ਤੇ ਭਾਰਤੀ ਯਾਤਰੀਆਂ ਨੂੰ ਹਜੇ ਵੀ ਆਮ ਪ੍ਰਕਿਰਿਆ ਦੀ ਪਾਲਣਾ ਕਰਨੀ ਪਵੇਗੀ, ਜਿਸ ਦੇ ਵਿੱਚ V F S global ਜਾਂ ਫਿਰ B L S international ਰਾਹੀਂ ਮੁਲਾਕਾਤ ਬੁੱਕ ਕਰਨਾ ਸ਼ਾਮਲ ਹੈ। ਹਾਲਾਂਕਿ ਜਿਨ੍ਹਾਂ ਭਾਰਤੀਆਂ ਦੇ ਕੋਲ ਪਹਿਲਾਂ ਹੀ ਕੰਮ, ਪੜ੍ਹਾਈ ਜਾਂ ਪਰਿਵਾਰਕ ਕਾਰਨਾਂ ਕਰਕੇ ਲੰਬੇ ਸਮੇਂ ਦੇ ਲਈ ਰਹਿਣ ਦਾ ਵੀਜ਼ਾ ਜਾਂ ਰਿਹਾਇਸ਼ੀ ਪਰਮਿਟ ਹੈ, ਉਹਨਾਂ ਨੂੰ ਇਸ ਪ੍ਰਣਾਲੀ ਅਧੀਨ ਰਜਿਸਟਰ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਉਹ ਵੱਖਰੇ ਇਮੀਗ੍ਰੇਸ਼ਨ ਨਿਯਮਾਂ ਦੁਆਰਾ ਕਵਰ ਕੀਤੇ ਜਾਂਦੇ ਨੇ। ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਉਂਗਲੀਆਂ ਦੇ ਨਿਸ਼ਾਨ ਦੇਣ ਦੀ ਜ਼ਰੂਰਤ ਨਹੀਂ ਹੋਵੇਗੀ, ਪਰ ਫਿਰ ਵੀ ਬਾਕੀ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਣਾ ਪਵੇਗਾ। ਈ ਯੂ ਦੇ ਅਨੁਸਾਰ E E S ਸਰਹੱਦੀ ਪ੍ਰਬੰਧਨ ਦੇ ਆਧੁਨਿਕੀਕਰਨ ਅਤੇ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦ ਕਰੇਗਾ। ਭੌਤਿਕ ਸਟੈਂਪਾਂ ਨੂੰ ਡਿਜੀਟਲ ਰਿਕਾਰਡ ਦੇ ਨਾਲ ਬਦਲਣ ਦੇ ਨਾਲ ਮਨੁੱਖੀ ਗਲਤੀ ਘੱਟ ਹੋਣੀ ਚਾਹੀਦੀ ਹੈ। ਓਵਰਸਟੇ ਨੂੰ ਰੋਕਣਾ ਚਾਹੀਦਾ ਹੈ ਅਤੇ ਅਧਿਕਾਰੀਆਂ ਦੇ ਲਈ ਵੀਜ਼ਾ ਮੁਕਤ ਐਂਟਰੀਆਂ ਨੂੰ ਟਰੈਕ ਕਰਨਾ ਆਸਾਨ ਹੋਣਾ ਚਾਹੀਦਾ ਹੈ। E E S ਅਧਿਕਾਰਤ ਤੌਰ ਤੇ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੁੰਦਾ ਹੈ। ਹੌਲੀ-ਹੌਲੀ ਇਹ ਪ੍ਰਕਿਰਿਆ ਮੈਂਬਰ ਦੇਸ਼ਾਂ ਨੂੰ ਦਿੱਤੀ ਜਾਵੇਗੀ ਤੇ ਪਹਿਲੇ ਕੁਝ ਮਹੀਨਿਆਂ ਦੌਰਾਨ ਯਾਤਰੀਆਂ ਨੂੰ ਹਜੇ ਵੀ ਪਾਸਪੋਰਟ ਸਟੈਂਪ ਮਿਲ ਸਕਦੇ ਨੇ, ਜਦੋਂ ਕਿ ਸਿਸਟਮ ਪੜਾਅਵਾਰ ਲਾਗੂ ਹੁੰਦਾ ਹੈ। ਮੈਂਬਰ ਦੇਸ਼ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਇਸ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦਾ ਟੀਚਾ ਰੱਖ ਰਹੇ ਨੇ। ਯਾਤਰੀਆਂ ਦੇ ਫਿੰਗਰਪ੍ਰਿੰਟ, ਚਿਹਰੇ ਦੀਆਂ ਫੋਟੋਆਂ, ਪਾਸਪੋਰਟ ਵੇਰਵੇ, ਯਾਤਰਾ ਇਤਿਹਾਸ ਅਤੇ ਵੀਜ਼ਾ ਸਥਿਤੀ ਸਭ ਤਿੰਨ ਸਾਲਾਂ ਤੱਕ ਇੱਕ ਸੁਰੱਖਿਅਤ ਈ ਯੂ ਡੇਟਾਬੇਸ ਦੇ ਵਿੱਚ ਸਟੋਰ ਕੀਤੇ ਜਾਣਗੇ। ਜੇਕਰ ਤੁਹਾਨੂੰ ਦਾਖਲੇ ਤੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਉਹ ਰਿਕਾਰਡ ਸਿਸਟਮ ਦੇ ਵਿੱਚ ਵੀ ਦਿਖਾਈ ਦੇਵੇਗਾ।
E E S Europe ਦੇ ਡਿਜੀਟਲ ਸਰਹੱਦੀ ਪਰਿਵਰਤਨ ਦਾ ਸਿਰਫ ਇੱਕ ਹਿੱਸਾ ਹੈ। E T I A S, ਜੋ ਕਿ U S E S T A ਵਰਗਾ ਇੱਕ ਪ੍ਰੀ ਟਰੈਵਲ ਅਥਾਰਟੀ ਹੈ, ਉਸਦੇ ਕਈ ਦੇਰੀ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਸ਼ੁਰੂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।